ਦਾ, ਤੁਹਾਡੀ ਸ਼ਖਸੀਅਤ ਦਾ ਹੀ ਹੁੰਦਾ, ਜੋ ਮਰਜ਼ੀ ਕਰ।
ਕਿਉਂਕਿ ਜੀ ਮਾਨਸਿਕ ਤੌਰ ਤੇ
ਕਦੇ ਕਿਸੇ ਅਮੀਰ ਬੰਦੇ ਦਾ ਬੁੱਤ ਲੱਗਾ ਦੇਖਿਆ ਤੁਸੀਂ ਦੁਨੀਆ 'ਚ ਵੀ ਇਹਦਾ ਬੁੱਤ ਤਾਂ ਲੱਗਾ, ਅਮੀਰ ਬੜਾ ਸੀ? ਬੜੇ ਬੜੇ ਹੋ ਕੇ ਚਲੇ ਗਏ। ਹਾਂ, ਇਹ ਬੰਦਾ ਰਾਈਟਰ ਬਹੁਤ ਅੱਛਾ ਸੀ, ਉਹਦਾ ਬੁੱਤ ਲੱਗਾ ਹੋਏਗਾ। ਇਹ ਬੰਦਾ ਸਮਾਜ ਸੇਵੀ ਸੀ, ਇਹਨੇ ਸੁਸਾਇਟੀ ਲਈ ਆਹ ਕੀਤਾ, ਉਹਦਾ ਬੁੱਤ ਲੱਗਾ ਹੋਏਗਾ। ਇਹ ਬੰਦਾ ਇੱਕ ਦੁਨੀਆ ਨੂੰ ਇੱਕ ਨਵੀਂ ਡਾਇਰੈਕਸ਼ਨ ਦੇਣ ਵਾਲਾ ਇੱਕ ਲੀਡਰ ਸੀ ਜਾਂ ਇੱਕ ਕਮਿਊਨਿਟੀ ਲਈ ਲੜਨ ਵਾਲਾ, ਚਾਹੇ ਉਹ ਨੈਲਸਨ ਮੰਡੇਲਾ ਹੈ, ਉਹਦਾ ਬੁੱਤ ਲੱਗਾ ਤੁਹਾਨੂੰ ਮਿਲ ਜੇਗਾ ਕਿ ਲੀਡਰ ਵੀ ਹੈ, ਲੋਕਾਂ ਲਈ ਲੜਿਆ। ਪਰ ਕਿਤੇ ਕਿਸੇ ਅਮੀਰ ਬੰਦੇ ਦਾ ਬੁੱਤ ਲੱਗਾ ਮੈਨੂੰ ਦਿਖਾ ਦਿਓ। ਇੱਥੋਂ ਇਹ ਸਿੱਖ ਲਓ ਕਿ ਅਮੀਰੀ ਤੁਹਾਡੀ ਸ਼ਖਸੀਅਤ ਦੀ ਕੋਈ ਪਹਿਚਾਣ ਨਹੀਂ। ਕਦੇ ਕਿਸੇ ਬੰਦੇ ਦਾ ਮੈਨੂੰ ਬੁੱਤ ਲੱਗਾ ਦਿਖਾ ਦਿਓ ਕਿ ਬ੍ਰਾਂਡ ਬੜੇ ਅੱਛੇ ਪਾਉਂਦਾ ਸੀ, ਇਹਦਾ ਤਾਂ ਬੁੱਤ ਲੱਗਾ। ਕਦੇ ਕਿਸੇ ਬੰਦੇ ਦਾ ਬੁੱਤ ਲੱਗਾ ਦਿਖਾ ਦਿਓ ਵੀ ਇਹ ਖਰਚੇ ਬਹੁਤ ਕਰਦਾ ਸੀ, ਮਹਿੰਗੀਆਂ ਮਹਿੰਗੀਆਂ ਫੋਟੋਆਂ ਥਾਵਾਂ ਤੇ ਜਾ ਕੇ ਫੋਟੋਆਂ ਪਾਉਂਦਾ ਸੀ ਕਿ ਅੱਜ ਮੈਂ ਇੱਥੇ ਆਇਆ, ਅੱਜ ਮੈਂ ਕਰੂਜ਼ ਤੇ ਜਾ ਰਿਹਾ। ਉਹਦਾ ਉਹਦਾ ਸਟੈਚੂ ਨਹੀਂ ਲੱਗਦਾ, ਉਹ ਸਿਲੇਬਸ 'ਚ ਨਹੀਂ ਪੜ੍ਹਾਇਆ ਜਾਂਦਾ, ਉਹਦੀ ਗਾਥਾ ਨਹੀਂ ਗਾਈ ਜਾਂਦੀ। ਗਾਥਾ ਹਮੇਸ਼ਾ ਸ਼ਖਸੀਅਤ ਦੀ ਗਾਈ ਜਾਂਦੀ।
ਇੱਕ ਮਾਨਸਿਕ ਤੌਰ ਤੇ ਬਿਮਾਰੀਆਂ ਨੂੰ ਲੈ ਕੇ ਜਿਹੜਾ ਕੈਂਪ ਲਾਇਆ ਗਿਆ, ਪਰ ਇਸ ਪ੍ਰਭ ਆਸਰਾ ਦੇ ਵਿੱਚ ਬਹੁਤ ਜ਼ਿਆਦਾ ਅਮੀਰ ਘਰਾਂ ਦੇ ਬਜ਼ੁਰਗ ਜਿਹੜੇ ਇਸ ਜਗ੍ਹਾ ਉੱਤੇ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਕੇ ਦਾਖਲ ਨੇ, ਤਾਂ ਇਕੱਲੇ ਪੈਸੇ ਵਿੱਚ ਦੌੜ ਲੱਗੀ ਹੋਈ ਹੈ ਜੀ, ਆਪਣੇ ਬਜ਼ੁਰਗਾਂ ਨੂੰ ਭੁੱਲਦੇ ਜਾ ਰਹੇ ਨੇ।
ਯਾਨੀ ਕਿ ਬਹੁਤ ਸਮਝਣ ਲੱਗੇ।
ਇਹ ਵੀ ਤਾਂ ਮੈਂ ਕਹਿ ਰਿਹਾ ਨਾ ਕਿ ਇੱਕ ਮਾਨਸਿਕ ਬਿਮਾਰੀ ਹੈ ਨਾ, ਇਹਨਾਂ 'ਚ ਨਹੀਂ ਹੈਗੀ, ਇਹਨਾਂ ਦੇ ਬੱਚਿਆਂ 'ਚ ਹੈ, ਜਿਨ੍ਹਾਂ ਨੂੰ ਆਪਣੇ ਮਾਂ-ਪਿਓ ਦੀ ਵੈਲਿਊ ਖਤਮ ਹੋ ਗਈ, ਜਿਨ੍ਹਾਂ ਨੂੰ ਉਹਨਾਂ ਬਜ਼ੁਰਗਾਂ ਦਾ ਪਤਾ ਹੀ ਨਹੀਂ ਕਿ ਉਹਨਾਂ ਨੇ ਜ਼ਿੰਦਗੀ 'ਚ ਕਿਹੜੇ-ਕਿਹੜੇ ਜਫਰ ਜਾਲ ਕੇ, ਕੀ ਕੀ ਕੁਰਬਾਨ ਕਰਕੇ ਇੱਥੇ ਤੱਕ ਤੁਹਾਨੂੰ ਲਿਆਂਦਾ।
ਹੂੰ ਹਾਂਜੀ, ਬਿਲਕੁਲ ਜੀ।
ਕਹਿੰਦੇ ਇੱਕ ਬਾਪ ਆਪਣੇ ਸੁਪਨੇ ਵੇਚਦਾ ਤਾਂ ਆਪਣੇ ਘਰ ਦੇ ਸੁਪਨੇ ਪੂਰੇ ਕਰਦਾ, ਆਪਣੇ ਬੱਚਿਆਂ ਦੇ, ਆਪਣੇ ਸਾਰੇ ਸੁਪਨੇ ਵੇਚਦਾ ਪਹਿਲੋਂ।
ਅੱਛਾ, ਲੱਗਦਾ ਕਿ ਕੁਦਰਤ ਨਾਲ ਜਿਸ ਤਰੀਕੇ ਨਾਲ ਅਸੀਂ ਕਰ ਰਹੇ ਹਾਂ ਉਸ ਤਰੀਕੇ ਨਾਲ ਵਾਪਸ ਹੀ ਮੁੜਦਾ ਹੈ। ਜਿਸ ਤਰੀਕੇ ਨਾਲ ਮਾਂ-ਬਾਪਾਂ ਨਾਲ ਜਿਹੜੇ ਬੱਚੇ ਕਰ ਰਹੇ ਨੇ, ਤਾਂ ਉਹਨਾਂ ਨੂੰ ਲੱਗਦਾ ਕਿ ਉਹਨਾਂ ਨੂੰ ਵੀ ਰਿਜ਼ਲਟ ਭੁਗਤਣਾ ਪਊਗਾ ਜੀ ਫਿਰ।
ਨਹੀਂ, ਤੁਸੀਂ ਤਾਂ ਆਪਣੇ ਮਾਂ-ਪਿਓ ਨਾਲ ਉਹ ਕੀਤਾ ਜਿਹੜਾ ਤੁਹਾਡੇ ਘਰ 'ਚ ਕਦੇ ਹੋਇਆ ਨਹੀਂ ਸੀ, ਤੁਸੀਂ ਤਾਂ ਵੀ ਕਰਤਾ।
ਹੂੰ ਹਾਂਜੀ,
ਤੁਹਾਡੇ ਬੱਚਿਆਂ ਨੇ ਤੇ ਹੁੰਦਾ ਵੇਖ ਲਿਆ ਨਾ, ਤੁਹਾਡੇ ਨਾਲ ਉਸ ਤੋਂ ਵਰਸਟ ਕਰਨਗੇ, ਉਸ ਤੋਂ ਵੀ ਜ਼ਿਆਦਾ ਬੁਰਾ ਕਰਨਗੇ।
ਬਿਲਕੁਲ। ਹੂੰ
ਕੱਲ੍ਹ ਨੂੰ ਤੁਹਾਨੂੰ ਕਹਿਣਗੇ ਤੁਸੀਂ ਤਾਂ ਉਹਨਾਂ ਨੂੰ ਛੱਡ ਹੀ ਆਏ ਸੀ ਉੱਥੇ, ਅਸੀਂ ਕਿਉਂ ਤੁਹਾਨੂੰ ਚੱਕੀ ਫਿਰੀਏ ਨਾਲ?
ਹੂੰ ਹੂੰ
ਸੋ ਅਸੀਂ ਤਾਂ ਬੱਚਿਆਂ ਲਈ ਐਗਜ਼ਾਮਪਲ ਸੈੱਟ ਕਰਤੀ।
ਅੱਛਾ ਘੁੱਗੀ ਜੀ,
ਅ, ਪਿੰਡਾਂ ਦੇ ਵਿੱਚ ਬਹੁਤ ਤਰ੍ਹਾਂ ਦੇ ਮੇਲੇ ਲੱਗਦੇ ਆ ਜਾਂ ਸ਼ਹਿਰਾਂ ਦੀ ਗੱਲ ਕਰੀਏ, ਹੁਣ ਇਹ ਜਿਹੇ ਜਾਗਰੂਕ ਕੈਂਪ ਜਿਹੜੇ ਅੱਜ ਲਗਾਏ ਗਏ, ਇਹਨਾਂ ਦੀ ਵੀ ਲੋੜ ਹੈ ਕਿ ਇਹਨਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਣਾ ਚਾਹੀਦਾ?
ਇਹਨਾਂ ਦੀ ਹੀ ਲੋੜ ਹੈ। ਬਾਕੀ ਤੁਸੀਂ ਵੀਰਵਾਰ ਕਿੱਥੇ ਮਿੱਠੇ ਚੌਲ ਬਣਾ ਕੇ ਲੈ ਗਏ, ਉਹ ਮੈਟਰ ਨਹੀਂ ਕਰਦਾ, ਉਹ ਤੁਹਾਨੂੰ ਸਾਈਕੋਲੋਜੀਕਲ ਪ੍ਰੋਬਲਮਸ ਹੀ ਦਿੰਦਾ ਸਗੋਂ। ਤੁਸੀਂ ਕਿੱਥੇ ਭੰਗੜਾ ਢੋਲ ਵੱਜਦਾ ਸੀ, ਤੁਸੀਂ ਉੱਥੇ ਵੀਹ ਰੁਪਏ ਦੀ ਵੇਲ ਕਿਰਾਏ ਜਾ ਕੇ, ਉਹ ਮੈਟਰ ਨਹੀਂ ਕਰਦਾ। ਮੈਟਰ ਇਹੀ ਮੇਲੇ ਕਰਦੇ ਨੇ। ਇਹ ਮੇਲੇ ਜਾਗਰੂਕਤਾ ਦੇ ਮੇਲੇ ਲੱਗਣਗੇ, ਜਾਗਰਤੀ ਆਏਗੀ ਤਾਂ ਹੀ ਸਮਾਜ ਬਦਲਦਾ ਹੁੰਦਾ, ਵਰਨਾ ਸਮਾਜ ਨਿੱਘਰਦਾ ਹੀ ਹੁੰਦਾ।
ਅੱਛਾ, ਇੱਕ ਦਿਖਾਵੇ ਪਿੱਛੇ ਦੁਨੀਆ ਬਹੁਤ ਜ਼ਿਆਦਾ ਭੱਜ ਦੌੜ 'ਚ ਹੈ। ਜਿਸ ਤਰੀਕੇ ਨਾਲ ਪੰਚਕੂਲਾ 'ਚ ਹੋਇਆ ਹੈ, ਤਾਂ ਲੋਨ ਬਹੁਤ ਲੈ ਲਏ ਸੀ, ਉਸ ਤੋਂ ਬਾਅਦ ਜਾ ਕੇ ਪੂਰੇ ਪਰਿਵਾਰ ਨੇ ਹੀ ਜ਼ਹਿਰ ਖਾ ਲਿਆ ਜੀ। ਕਿਵੇਂ ਦੇਖਦੇ ਹੋ ਕਿ ਭੱਜ ਦੌੜ ਦੇ ਵਿੱਚ ਆਪਣੀ ਮਾਨਸਿਕ ਤੌਰ ਤੇ ਪਰੇਸ਼ਾਨ ਲੋਕ ਸੁਸਾਈਡ ਕਰ ਰਹੇ ਨੇ?
ਮੈਂ ਉਹੀ ਮੰਚ ਦੇ ਉੱਤੇ ਗੱਲ ਕਰਕੇ ਆਇਆ ਜੀ ਕਿ ਜਿਹੜਾ ਇਹ ਪਰਿਵਾਰ ਹੈ, ਤੁਸੀਂ ਪਹਿਲਾਂ ਆਪਣੇ ਆਪ ਤੇ ਕਰਜ਼ੇ ਇੰਨੇ ਖੜੇ ਕਰ ਕਰ ਲਏ, ਜਿਹੜੇ ਲੋਕ ਤੁਹਾਡੇ ਉਸ ਕਰਜ਼ੇ ਦੇ ਪੈਸੇ ਜੋ ਤੁਹਾਡੇ ਘਰਾਂ 'ਚ ਪਾਰਟੀਆਂ ਖਾ ਗਏ ਹੋਣਗੇ, ਤੁਹਾਡੇ ਵਿਆਹਾਂ ਦੇ ਵਿੱਚ ਜਿਹੜੇ ਜਸ਼ਨ ਮਨਾ ਗਏ ਹੋਣਗੇ, ਅੱਜ ਉਹਨਾਂ ਦੀ ਸਿਹਤ ਤੇ ਤਾਂ ਕੋਈ ਅਸਰ ਨਹੀਂ ਪਿਆ ਹੋਣਾ।
ਹੂੰ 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 ਹੂੰ
ਸੋ ਜ਼ਿੰਦਗੀਆਂ ਤੁਹਾਡੀਆਂ ਕੀਮਤੀ ਸੀ। ਵੈਰੀ ਅਨਫੋਰਚੂਨੇਟ, ਮਨ ਰੋਂਦਾ ਖਬਰ ਪੜ੍ਹ ਕੇ। ਇੱਕ ਪਰਿਵਾਰ ਦਾ ਇੱਕ ਸ- ਸੱਤ ਮੈਂਬਰ ਮੇਰੇ ਖਿਆਲ ਨਾਲ, ਹਨਾ ਜੀ?
ਹੂੰ ਹੂੰ ਸੱਤ ਮੈਂਬਰ ਹੈ ਜੀ, ਸੱਤ। ਹਾਂਜੀ ਹਾਂਜੀ, ਸੱਤ ਹੈ ਜੀ।
ਹਨੇ ਸੱਤ। ਦੇਖੋ, ਇਹ ਤਾਂ ਜੱਗ- ਇਹ ਜੱਗੋਂ ਜੱਗੋਂ ਤੇਰਵੀਂ ਹੈ ਨਾ ਜਿਹੜੀ ਅੱਜ ਦੀ ਮੈਂ ਖਬਰ ਉੱਤੇ ਸਾਂਝੀ ਕਰ ਰਿਹਾ ਸੀ ਕਿ ਤੁਸੀਂ ਆਪਣੇ ਆਪ ਤੇ ਕਰਜ਼ ਕਿਉਂ ਖੜਾ ਕੀਤਾ ਸੀ?
ਹੂੰ ਹੂੰ ਹਾਂਜੀ ਹਾਂਜੀ।
ਲੋਕਾਂ ਨੂੰ ਆਪਣਾ ਸਟੇਟਸ ਦਿਖਾਉਣ ਵਾਸਤੇ। ਉਹ ਲੋਕ ਤਾਂ ਅੱਜ ਵੀ ਆਪਣੇ ਘਰਾਂ 'ਚ ਬੈਠੇ ਨੇ, ਉਹ ਲੋਕ ਅੱਜ ਵੀ ਆਪਣਾ ਲਾਈਫ ਨੂੰ ਇੰਜੋਏ ਕਰ ਰਹੇ ਨੇ।
ਹੂੰ
ਤੁਸੀਂ ਸੱਤ ਜਾਣੇ ਆਪਣੀ ਲਾਈਫ ਦੇ ਗਏ।
ਅੱਛਾ, ਕਿ ਸਟੇਜ ਦੇ ਉੱਤੇ ਤੁਸੀਂ ਗੱਲ ਆਖੀ ਹੈ ਕਿ ਫਿਲਮਾਂ ਨੂੰ ਲੈ ਕੇ।
ਮੈਂ ਇਹ ਨਹੀਂ ਕਹਿ ਰਿਹਾ ਕਿ ਉਹਨਾਂ ਨੇ ਸ਼ਾਇਦ ਇਸੇ ਕਰਕੇ ਹੀ ਹੋਇਆ ਹੋਏਗਾ। ਮੈਂ ਕਹਿੰਦਾ ਇਹ ਵੀ ਹੋ ਸਕਦਾ ਕਿ ਉਹਨਾਂ ਨੇ ਦਿਖਾਵੇ ਲਈ ਕੁਝ ਨਾ ਕੀਤਾ ਹੋਵੇ, ਨਾ ਕਰਜ਼ੇ ਹੋਣ ਸਿਰ ਤੇ, ਚਲੋ ਕਿਸੇ ਪ੍ਰੋਬਲਮ ਕਰਕੇ ਵੀ ਕਰਜ਼ੇ ਆਏ ਹੋਣ, ਹਨਾ, ਪਰ ਉਹਨਾਂ ਦਾ ਵੀ ਹੱਲ ਹੁੰਦਾ।
ਹੂੰ ਹੂੰ ਹੂੰ
ਸੱਤ ਜੀ ਅਗਰ ਰਲ ਕੇ ਮਿਹਨਤ ਕਰਨਗੇ, ਦੋ ਚਾਰ ਸਾਲ 'ਚ ਕਰਜ਼ੇ ਵੀ ਉਤਰ ਜਾਣਗੇ। ਜਾਂ ਤੁਸੀਂ ਪਹਿਲੋਂ ਪੈਸੇ ਜੇ ਕਮਾਏ ਸੀ, ਅੱਜ ਉਹ ਨਹੀਂ ਰਹੇ, ਕੋਈ ਗੱਲ ਨਹੀਂ, ਦੁਬਾਰਾ ਵੀ ਆਪਾਂ ਕਮਾ ਲਾਂਗੇ। ਸੋ ਕਹਿਣ ਦਾ ਮਤਲਬ ਕਿ ਇੱਥੇ ਆਪਾਂ ਨੂੰ ਮੈਂਟਲੀ ਸਟਰੋਂਗ ਰਹਿਣ ਦੀ ਲੋੜ ਹੈ ਤਾਂ ਕਿ ਅਸੀਂ ਆਉਣ ਵਾਲੀਆਂ ਨਸਲਾਂ ਲਈ ਪੋਜ਼ਿਟਿਵ ਐਗਜ਼ਾਮਪਲ ਖੜੀ ਕਰ ਸਕੀਏ, ਜਦ ਕਿ ਇਹੋ ਜਿਹੀਆਂ ਘਟਨਾਵਾਂ ਆਉਣ ਵਾਲੀਆਂ ਨਸਲਾਂ ਲਈ ਨੈਗੇਟਿਵ ਐਗਜ਼ਾਮਪਲਸ ਸੈੱਟ ਕਰਦੀਆਂ ਨੇ, ਜਿਹੜੀਆਂ ਸਮਾਜ ਨੂੰ ਸਹੀ ਪਾਸੇ ਨਹੀਂ ਲੈ ਕੇ ਜਾਂਦੀਆਂ।
ਅੱਛਾ, ਇੱਕ ਲਾਸਟ
ਜਦੋਂ
ਸਰ, ਅੱਜ ਕੱਲ
ਸਵਾਲ।
ਅਜਿਹੀ ਆਰਥਿਕ
ਅੱਜ ਕੱਲ ਜਿਹੜੇ ਅ, ਬੱਚੇ ਆ, ਵਿਦਿਆਰਥੀ ਪੜ੍ਹ ਰਹੇ ਆ ਤੇ ਮਾਪੇ ਕਾਫੀ ਸਟ੍ਰੈਸ ਦਿੰਦੇ ਆ। ਉਹ ਕਹਿੰਦੇ ਆ ਵੀ ਭਾਈ ਤੇਰੇ ਛਿਆਨਵੇਂ ਪਰਸੈਂਟ ਨੰਬਰ ਆਏ ਆ, ਤੂੰ ਤਾਂ ਨੜਿਨਵੇਂ ਲਿਆ ਸਕਦਾ ਸੀ।
ਥੋੜਾ ਮੋਬਾਈਲ
ਸਰ, ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਪੇਰੈਂਟਸ ਨੂੰ,
ਇਹ ਸਭ ਤੋਂ ਦੁਨੀਆ ਦੀ ਮੈਂ ਸਮਝਦਾ ਮਾੜੀ ਔਰ ਘਟੀਆ ਗੱਲ ਹੈ, ਆਪਣੇ ਬੱਚੇ ਨੂੰ ਪਰਸੈਂਟੇਜ ਦਾ ਕੰਪਲੈਕਸ ਦੇਣਾ।
ਨੀਚੇ ਕਰ ਜਸ।
ਯਾਰ, ਅੱਜ ਤੁਸੀਂ ਉਹਨੂੰ ਅਹ, ਜਾਣਦੇ ਹੋ ਜੀ ਨੀਰਜ ਚੋਪੜਾ ਨੂੰ? ਕੌਣ ਹੈ ਜੀ?
ਜਿਹੜੇ ਥਰੋ ਕਰਦੇ ਸੀ?
ਉਹਦੇ ਉਹਦੇ ਦਸਵੀਂ ਚੋਂ ਕਿੰਨੇ ਨੰਬਰ ਸੀ? ਮੈਨੂੰ ਵੀ ਨਹੀਂ ਪਤਾ, ਤੁਹਾਨੂੰ ਵੀ ਨਹੀਂ ਪਤਾ, ਪਰ ਸਾਨੂੰ ਪਤਾ ਗੋਲਡ ਲੈ ਕੇ ਆਇਆ, ਹਨਾ ਜੀ?
ਹੂੰ ਹਾਂਜੀ।
ਅਭਿਨਵ ਬਿੰਦਰਾ ਗੋਲਡ ਲੈ ਕੇ ਆਇਆ ਸੀ।
ਹੂੰ
ਇਦਾਂ ਹੋਰ ਬੜੇ ਐਗਜ਼ਾਮਪਲਸ ਨੇ।
ਹੂੰ
ਸੋ ਬੰਦੇ ਦੇ ਕੈਲੀਬਰ ਜੋ ਹੈਗਾ, ਤੁਸੀਂ ਉਹਦੇ ਤੇ ਕੰਮ ਕਰੋ ਨਾ।
ਹੂੰ
ਜੇ ਉਹਦੇ ਨਹੀਂ ਉਨੀ ਪਰਸੈਂਟੇਜ ਆ ਰਹੀ ਕਿ ਜਿਹਦੇ ਨਾਲ ਉਹ ਐਗਜ਼ਾਮ ਕਰੈਕ ਕਰ ਸਕੇ ਕੋਈ, ਤਾਂ ਉਹਦੀ ਦੇਖੋ ਉਹਦੇ 'ਚ ਬੈਸਟ ਕੀ ਹੈ, ਉਹਨੂੰ ਉਹਦੇ ਤੇ ਮਿਹਨਤ ਕਰਾਓ। ਔਰ ਦੂਸਰੀ ਗੱਲ ਹੈ, ਬੱਚੇ ਨੂੰ ਇਹ ਕਿਉਂ ਕੰਪਲੈਕਸ ਦਿੰਦੇ, ਉਹਦੇ ਇੰਨੇ ਆ ਗਏ, ਉਹਦੇ ਇੰਨੇ ਆ ਗਏ? ਉਹਦੇ ਲਈ ਉਹਦੇ ਲਈ ਕਰੀਅਰ ਕੋਈ ਨਾ ਕੋਈ ਵਕਤ ਨੇ ਆਪ ਚੁਣਿਆ ਹੋਇਆ ਜਾਂ ਵਕਤ ਚੁਣ ਲਏਗਾ, ਉਹ ਆਪਣੇ ਬੈਸਟ ਵਿੱਚ ਆਪ ਵੜ ਜਾਏਗਾ। ਬੱਚਿਆਂ ਨੂੰ ਨਾ ਮਜਬੂਰ ਕਰੋ, ਬੱਚਿਆਂ ਨੂੰ ਸਟ੍ਰੈਸ ਨਾ ਦਿਓ, ਬੱਚਿਆਂ ਨੂੰ ਪਿਆਰ ਕਰੋ। ਤੁਹਾਡੀ ਔਲਾਦ ਹੈ ਇਹ। ਤੁਸੀਂ ਜਿੱਦਾਂ ਰੱਬ ਤੋਂ ਮੰਗੇ ਨੇ ਨਾ, ਉਹ ਦਿਨ ਯਾਦ ਕਰੋ, ਤੁਹਾਨੂੰ ਮਿਲੇ ਕਿੱਡੇ ਔਖੇ ਸੀ।
ਬੜਾ ਸਾਹਿਬ, ਆਖਰੀ ਜੀ ਆਖਰੀ ਸਵਾਲ ਹੈ, ਜਦੋਂ ਇਹ ਆਰਥਿਕ ਤੌਰ ਤੇ ਟੁੱਟ ਗਏ ਸੀ ਲੋਕ, ਜਿਹੜੇ ਉਹ ਸੱਤ ਜਣਿਆਂ ਨੇ ਸੁਸਾਈਡ ਕੀਤਾ, ਤਾਂ ਉਹਨਾਂ ਨੇ ਬਾਬਿਆਂ ਵੱਲ ਰੁਖ ਕੀਤਾ ਹੈ।
ਹਾਂਜੀ,
ਪੰਜਾਬ ਦੀ ਗੱਲ ਕਰੀਏ, ਡੇਰਾਵਾਦ ਬਹੁਤ ਵੱਧ ਚੁੱਕਿਆ ਹੈ, ਬਹੁਤ ਸੰਤ ਮਹਾਂਪੁਰਸ਼ ਜਿਹੜੇ ਬਣ ਕੇ ਪਿੰਡਾਂ ਸ਼ਹਿਰਾਂ ਦੇ ਵਿੱਚ ਬੈਠੇ। ਕੀ ਕਹੋਗੇ, ਲੋਕ ਕਿਵੇਂ ਉਹਨਾਂ ਤੋਂ ਜਿਹੜਾ ਖਹਿੜਾ ਛੁਡਾ ਕੇ ਅਸਲ ਅਕਾਲ ਪੁਰਖ ਵਾਹਿਗੁਰੂ ਨਾਲ ਜੁੜ ਸਕਦੇ?
ਦੇਖੋ, ਸੱਚੇ ਪਾਤਸ਼ਾਹ ਦਾ ਸਾਨੂੰ ਇੱਕੋ ਹੀ ਆਦੇਸ਼ ਹੈ, ਇੱਕੋ ਹੀ ਸਾਨੂੰ ਸੰਦੇਸ਼ ਹੈ ਕਿ ਗੁਰੂ ਮਾਨਿਓ ਗ੍ਰੰਥ। ਜਿਹਨੂੰ ਉੱਥੋਂ ਸਕੂਨ ਨਹੀਂ ਮਿਲਿਆ, ਦੇਹਧਾਰੀ ਔਰ ਡੇਰਿਆਂ ਤੇ ਜਾ ਕੇ ਜਿਹਨੂੰ ਲੱਗਦਾ ਕਿ ਇੱਥੇ ਮੱਥੇ ਟੇਕਾਂਗੇ ਤੇ ਇਹਨਾਂ ਨੇ ਕੁਝ ਦੇ ਦੇਣਾ, ਉਹ ਵੀ ਇੱਕ ਮੈਂ ਸਮਝਦਾ ਮਾਨਸਿਕ ਰੋਗ ਹੈ। ਸੋ ਇਹ ਉਹ ਕਹਾਂਗਾ ਕਿ ਮੈਂ ਕਿ ਪਰਮੇਸ਼ਰ ਦੇ ਭੁੱਲਿਆਂ ਵਿਆਪਨ ਸਭੈ ਰੋਗ। ਅਸੀਂ ਪਰਮੇਸ਼ਰ ਭੁੱਲ ਗਏ, ਅਸੀਂ ਦੇਹਧਾਰੀਆਂ ਦੇ ਜਾ ਕੇ ਪੈਰਾਂ 'ਚ ਡਿੱਗ ਗਏ। ਸਾਨੂੰ ਲੱਗਦਾ ਇਹਨਾਂ ਨੇ, ਅਸਲ 'ਚ ਇਹ ਵੀ ਇੱਕ ਮੈਂਟਲ ਪ੍ਰੋਬਲਮ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੇ ਬੋਲਣਾ ਨਹੀਂ, ਉਹਨਾਂ ਨੂੰ ਪੜ੍ਹਨਾ, ਸੁਣਨਾ ਤੇ ਸਮਝਣਾ ਪੈਣਾ ਹੈ। ਤਾਂ ਉਹਦੇ 'ਚੋਂ ਸਾਨੂੰ ਚਾਹੀਦਾ ਬੋਲਣ ਵਾਲਾ ਗੁਰੂ, ਵੀ ਮੈਂ ਅੱਗੇ ਸੌ ਰੁਪਈਆ ਰੱਖਿਆ ਜਾਂ ਮੈਂ ਆਹ ਚੀਜ਼ ਅੱਗੇ ਰੱਖੀ, ਉਹ ਮੂੰਹ ਤੇ ਕਹਿ ਦੇਵੇ ਤੇਰਾ ਕੰਮ ਹੋ ਗਿਆ। ਮੈਨੂੰ ਤਾਂ ਉਹ ਚਾਹੀਦਾ ਜਿਹੜਾ ਬੋਲ ਕੇ ਦੱਸੇ। ਇਹ ਜਿਹੜੀ ਮੇਰੀ ਮਾਨਸਿਕ ਬਿਮਾਰੀ ਹੈ ਨਾ, ਉਹ ਸਾਨੂੰ ਜਾ ਕੇ ਇਦਾਂ ਦੇਹਧਾਰੀਆਂ ਦੇ ਪੈਰਾਂ 'ਚ ਸੁੱਟਦਾ।
ਅੱਛਾ, ਤੁਸੀਂ ਇੱਕ ਇੱਕ ਲਾਸਟ ਸਵਾਲ ਹੈ, ਫਿਲਮਾਂ ਬਾਰੇ ਗੱਲ ਕੀਤੀ।
ਇੰਨੀ ਕੁ ਬੇਨਤੀ ਹੈ। ਬਹੁਤ।